ਧੰਨ Baba Shri Chand Ji. ਛੋਟੀ ਜਿਹੀ ਕਥਾ ਪਰਮਾਤਮਾ ਦੀ ਉਸ ਸ਼ਕਤੀ ਦੇ ਬਾਰੇ ਗਿਆਨ ਕਰਵਾਵੇਗੀ ਜੋ ਇਨਸਾਨ ਸੱਚ ਸਮਝਦਾ ਹੈ, ਪਰ ਇਨਸਾਨ ਦੀ ਕਲਪਨਾ ਤੋਂ ਵੀ ਪਰਮਾਤਮਾ ਦੀ ਸੋਚ ਅਤੇ ਪਰਮਾਤਮਾ ਦੀ ਕੁਦਰਤ ਪਰੇ ਹੈ। ਇੱਕ ਬਹੁਤ ਸ਼ਕਤੀਸ਼ਾਲੀ ਰਾਜਾ ਸੀ। ਉਸ ਰਾਜੇ ਨੇ ਆਪਣੇ ਰਾਜਕੁਮਾਰ ਨੂੰ ਸੈਨਾਪਤੀ ਬਣਾਇਆ ਹੋਇਆ ਸੀ। ਉਸ ਸੈਨਾਪਤੀ ਨੇ ਬਹੁਤ ਸਾਰੇ ਯੁੱਧ ਜਿੱਤੇ ਅਤੇ ਰਾਜੇ ਦੀ ਉਸ ਨੇ ਰਾਜ ਵਧਾਉਣ ਵਿੱਚ ਸਹਾਇਤਾ ਕੀਤੀ। ਹੁਣ ਰਾਜਾ ਬਹੁਤ ਵਿਸ਼ਾਲ ਰਾਜ ਦਾ ਰਾਜਾ ਬਣ ਚੁੱਕਾ ਸੀ। ਸੈਨਾਪਤੀ ਨੇ ਦੂਸਰੇ ਰਾਜਿਆਂ ਨੂੰ ਧੋਖੇ ਨਾਲ ਜਾਂ ਚਲਾਕੀ ਦੇ ਨਾਲ ਮਰਵਾ ਦਿੱਤਾ। ਕੁਝ ਸਮਾਂ ਬੀਤਿਆ, ਉਹ ਸੈਨਾਪਤੀ ਦੀ ਵੀ ਮੌਤ ਹੋ ਗਈ। ਉਸ ਦਾ ਜਨਮ ਦੂਸਰੇ ਰਾਜ ਵਿੱਚ ਹੋ ਗਿਆ। ਉਸ ਦੂਸਰੇ ਰਾਜ ਵਿੱਚ ਵੀ ਉਹ ਸੈਨਾਪਤੀ ਬਣ ਗਿਆ। ਉੱਥੇ ਉਹ ਬਹੁਤ ਦਿਆਲੂ ਵਿਅਕਤੀ ਸੀ। ਇੱਕ ਦਿਨ ਉਸ ਨੂੰ ਇੱਕ ਸੁਪਨਾ ਆਇਆ, ਜਿਸ ਵਿੱਚ ਉਹ ਦੇਖਦਾ ਹੈ ਕਿ ਉਸ ਦਾ ਜਨਮ ਪਹਿਲਾਂ ਦੂਸਰੇ ਰਾਜ ਵਿੱਚ ਸੀ ਅਤੇ ਉਸ ਸੈਨਾਪਤੀ ਦੇ ਰੂਪ ਵਿੱਚ ਉਸਨੇ ਇਸ ਰਾਜ ਦੇ ਲੋਕਾਂ ਨੂੰ ਬਹੁਤ ਮਾਰਿਆ ਜਿਸ ਦੇ ਘਰ ਉਸ ਦਾ ਜਨਮ ਹੋਇਆ ਸੀ। ਉਸ ਨੇ ਆਪਣੇ ਪਿਓ ਨੂੰ ਵੀ ਮਾਰਿਆ ਸੀ। ਉਸ ਨੂੰ ਇਹ ਸੋਚ ਕੇ ਬਹੁਤ ਦੁੱਖ ਹੋਇਆ ਅਤੇ ਉਸਨੇ ਸੋਚਿਆ ਕਿ ਪਰਮਾਤਮਾ ਦੀ ਕਿਸ ਤਰ੍ਹਾਂ ਦੀ ਕੁਦਰਤ ਹੈ। ਹੁਣ ਉਸਨੇ ਸੋਚਿਆ ਕਿ ਮੈਂ ਦੂਸਰਿਆਂ ਨੂੰ ਵੀ ਪਿਛਲੇ ਜਨਮ ਦਾ ਗਿਆਨ ਕਰਵਾਉਣਾ ਚਾਹੁੰਦਾ ਹਾਂ। ਇਸ ਲਈ ਉਸਨੇ ਪਰਮਾਤਮਾ ਦੀ ਭਗਤੀ ਕੀਤੀ। ਭਗਤੀ ਵਿੱਚ ਉਸ ਨੂੰ ਇਹ ਵਿੱਦਿਆ ਮਿਲ ਗਈ। ਹੁਣ ਉਹ ਜਿਸ ਦੇ ਸਿਰ ਤੇ ਹੱਥ ਰੱਖਦਾ ਸੀ, ਦੂਸਰੇ ਵੀ ਇਸ ਗਿਆਨ ਨੂੰ ਹਾਸਲ ਕਰ ਲੈਂਦੇ ਸਨ। ਉਹਨਾਂ ਨੂੰ ਵੀ ਗਿਆਨ ਹੋ ਜਾਂਦਾ ਸੀ ਕਿ ਉਹ ਪਿਛਲੇ ਜਨਮ ਵਿੱਚ ਕੌਣ ਸਨ। ਉਸਨੇ ਆਪਣੀ ਪਤਨੀ ਦੇ ਸਿਰ ਤੇ ਹੱਥ ਰੱਖਿਆ। ਉਸ ਦੀ ਪਤਨੀ ਨੂੰ ਹੁਣ ਗਿਆਨ ਹੋ ਗਿਆ ਕਿ ਪਿਛਲੇ ਜਨਮ ਵਿੱਚ ਉਹ ਇੱਕ ਸਾਧਨੀ ਸੀ। ਹੁਣ ਉਹ ਸਾਧੂ ਦਾ ਪਹਿਰਾਵਾ ਪਹਿਨ ਕੇ ਬੈਠ ਗਈ ਅਤੇ ਉਸਨੇ ਇਸ ਜਨਮ ਨੂੰ ਭੁਲਾ ਕੇ ਪਿਛਲੇ ਜਨਮ ਦਾ ਰੂਪ ਧਾਰਨ ਕਰ ਲਿਆ। ਪਰਮਾਤਮਾ ਦੇ ਸਿਮਰਨ ਵਿੱਚ ਲੀਨ ਹੋਈ ਅਤੇ ਪਰਮਾਤਮਾ ਦੇ ਰੂਪ ਵਿੱਚ ਰੰਗੀ ਗਈ। ਜਦੋਂ ਇਹ ਸਭ ਕੁਝ ਸੈਨਾਪਤੀ ਨੇ ਦੇਖਿਆ ਕਿ ਇਹ ਤਾਂ ਪਿਛਲੇ ਜਨਮ ਦੇ ਪ੍ਰਭਾਵ ਦੇ ਕਰਕੇ ਫਿਰ ਸਾਧੂ ਦੀ ਤਰ੍ਹਾਂ ਬਣ ਚੁੱਕੀ ਹੈ, ਉਹ ਬਹੁਤ ਹੈਰਾਨ ਹੋਇਆ। ਉਸਨੇ ਸੋਚਿਆ ਕਿ ਇਸ ਜਨਮ ਦਾ ਤੇ ਸਾਡੇ ਉੱਪਰ ਕੋਈ ਪ੍ਰਭਾਵ ਨਹੀਂ, ਪਿਛਲੇ ਜਨਮ ਦਾ ਹੀ ਪ੍ਰਭਾਵ ਹੈ। ਇਹ ਦੇਖ ਕੇ ਉਹ ਬਹੁਤ ਹੈਰਾਨ ਹੋਇਆ। ਉਹ ਹੁਣ ਆਪਣੇ ਦੂਸਰੇ ਰਾਜ ਵਿੱਚ ਗਿਆ, ਜੋ ਉਸ ਦਾ ਪਿਤਾ ਸੀ ਦੂਸਰੇ ਰਾਜ ਦਾ। ਉਹ ਉਸ ਦਾ ਦੁਸ਼ਮਣ ਸੀ ਹੁਣ, ਕਿਉਂਕਿ ਉਸ ਦਾ ਦੂਸਰਾ ਜਨਮ ਹੋ ਚੁੱਕਾ ਸੀ। ਦੂਸਰੇ ਰਾਜ ਦੇ ਕੋਲ ਜਦੋਂ ਉਹ ਗਿਆ ਅਤੇ ਰਾਜੇ ਨੇ ਉਸ ਨੂੰ ਫੜ ਲਿਆ। ਉਸ ਨੇ ਸਭ ਕੁਝ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਰਾਜਾ ਨਾ ਮੰਨਿਆ। ਉਹ ਰਾਜਾ ਆਪਣੇ ਸਿਰ ਦੇ ਉੱਪਰ ਹੱਥ ਰਖਾਉਣ ਨੂੰ ਰਾਜੀ ਨਹੀਂ ਸੀ, ਇਸ ਲਈ ਉਸ ਨੂੰ ਫੜ ਲਿਆ ਗਿਆ। ਉਸ ਦੇ ਬਾਰੇ ਜਦੋਂ ਉਸ ਦੀ ਘਰਵਾਲੀ ਨੂੰ ਪਤਾ ਲੱਗਾ ਤਾਂ ਉਹ ਉਸ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਈ, ਕਿਉਂਕਿ ਉਹ ਸਾਧਨੀ ਦੀ ਤਰ੍ਹਾਂ ਸੀ। ਰਾਜੇ ਨੂੰ ਉਸਨੇ ਸਭ ਕੁਝ ਦੱਸਿਆ ਅਤੇ ਰਾਜੇ ਨੂੰ ਕਿਹਾ ਕਿ ਇੱਕ ਵਾਰ ਆਪਣੇ ਸਿਰ ਤੇ ਹੱਥ ਰਖਵਾ ਕੇ ਦੇਖੋ, ਤੁਹਾਨੂੰ ਗਿਆਨ ਹੋ ਜਾਵੇਗਾ।
ਰਾਜੇ ਨੇ ਉਸ ਦੀ ਗੱਲ ਮੰਨ ਲਈ ਅਤੇ ਆਪਣੇ ਸਿਰ ਦੇ ਉੱਤੇ ਉਸ ਰਾਜਕੁਮਾਰ, ਉਸ ਸੈਨਾਪਤੀ ਦਾ ਹੱਥ ਰਖਵਾਇਆ। ਉਸ ਰਾਜੇ ਨੂੰ ਹੁਣ ਪੂਰੀ ਤਰ੍ਹਾਂ ਗਿਆਨ ਹੋ ਗਿਆ। ਹੁਣ ਉਸ ਨੇ ਉਸ ਰਾਜਕੁਮਾਰ ਨੂੰ ਛੱਡ ਦਿੱਤਾ ਅਤੇ ਆਪਣੇ ਪੁੱਤਰ ਦੇ ਰੂਪ ਵਿੱਚ ਉਸ ਨੂੰ ਸਵੀਕਾਰ ਕਰ ਲਿਆ। ਇਹ ਸੋਚ ਕੇ ਰਾਜਾ ਬਹੁਤ ਹੈਰਾਨ ਹੋਇਆ ਅਤੇ ਸੋਚਣ ਲੱਗਾ ਕਿ ਕਿਸ ਤਰ੍ਹਾਂ ਦੀ ਪਰਮਾਤਮਾ ਦੀ ਕੁਦਰਤ ਹੈ। ਇਸ ਜਨਮ ਦਾ ਪ੍ਰਭਾਵ ਪਿਛਲੇ ਜਨਮ ਦੇ ਪ੍ਰਭਾਵ ਨਾਲੋਂ ਕਿਉਂ ਘੱਟ ਹੁੰਦਾ ਹੈ? ਪਿਛਲਾ ਜਨਮ ਹੀ ਇਸ ਜਨਮ ਨੂੰ ਪ੍ਰਭਾਵਿਤ ਕਰਦਾ ਹੈ। ਉਸੇ ਤਰ੍ਹਾਂ ਇਨਸਾਨ ਦੇ ਕਰਮ ਜੋ ਇਨਸਾਨ ਨੂੰ ਯਾਦ ਨਹੀਂ, ਪਿਛਲੇ ਜਨਮ ਦੇ ਕੀਤੇ ਹੁੰਦੇ ਹਨ, ਇਸ ਜਨਮ ਵਿੱਚ ਯਾਦ ਨਹੀਂ। ਜੋ ਇਨਸਾਨ ਨੂੰ ਪਿਛਲਾ ਜਨਮ ਯਾਦ ਆ ਜਾਂਦਾ ਹੈ ਤਾਂ ਉਹ ਉਸੇ ਤਰ੍ਹਾਂ ਕਰਨ ਲੱਗ ਪੈਂਦਾ ਹੈ ਜੋ ਉਸਨੇ ਪਿਛਲੇ ਜਨਮ ਵਿੱਚ ਕਮਾਇਆ ਸੀ। ਇਸ ਤੋਂ ਇਹ ਹੀ ਸਿੱਧ ਹੁੰਦਾ ਹੈ ਕਿ ਇਨਸਾਨ ਦੀ ਜੀਵਨ ਸ਼ੈਲੀ ਅਤੇ ਇਨਸਾਨ ਦਾ ਜੀਵਨ ਪਿਛਲੇ ਜਨਮ ਅਤੇ ਪਿਛਲੇ ਕਰਮਾਂ ਤੋਂ ਪ੍ਰਭਾਵਿਤ ਹੁੰਦਾ ਹੈ। ਇਸ ਤਰ੍ਹਾਂ ਇਨਸਾਨ ਪਿਛਲੇ ਜਨਮ ਦਾ ਹੀ ਖਾਂਦਾ ਹੈ, ਇਸ ਜਨਮ ਦਾ ਅਗਲੇ ਜਨਮ ਵਿੱਚ ਖਾਵੇਗਾ। ਰਾਜੇ ਨੇ ਸੋਚਿਆ ਕਿ ਚੰਗਾ, ਪਿਛਲੇ ਕਰਮ ਇਨਸਾਨ ਨੂੰ ਯਾਦ ਨਹੀਂ, ਨਹੀਂ ਤਾਂ ਇਨਸਾਨ ਆਪਸ ਵਿੱਚ ਲੜਦੇ ਰਹਿੰਦੇ। ਇਸ ਤਰ੍ਹਾਂ ਪਰਮਾਤਮਾ ਪਿਛਲੇ ਜਨਮ ਦਾ ਹੀ ਇਨਸਾਨ ਨੂੰ ਦਿੰਦਾ ਹੈ। ਧੰਨ ਧੰਨ Baba Shri Chand Ji ਮਹਾਰਾਜ।